ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਤਨਖਾਹਾਂ ਨਾ ਦੇਣ ਵਾਲਿਆਂ ਦਾ, ਤਨਖਾਹਾਂ ਨਾ ਦੇਣ ਵਾਲਿਆਂ ਦਾ ਬੇੜਾ ਗਰਕ, ਬੇੜਾ ਗਰਕ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਹਾਏ ਹਾਏ! ਹਾਏ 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 ਹਾਏ! ਤਨਖਾਹਾਂ ਨਾ ਦੇਣ ਵਾਲਿਆਂ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ!
ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਦਿਨ ਤਿਉਹਾਰ ਆ ਰਹੇ ਨੇ, ਇੱਕ ਨਰਾਤੇ ਚੱਲਣ ਦੇ ਨੇ, ਦੁਸਹਿਰਾ ਵੀ ਆ ਰਿਹਾ, ਦੀਵਾਲੀ ਵੀ ਆ ਰਹੀ, ਪ੍ਰਗਟ ਦਿਨ ਵੀ ਆ ਰਿਹਾ। ਹੁਣ ਪ੍ਰਗਟ ਦਿਨ ਤੇ ਅੱਜ ਤੱਕ ਪਿਛਲੇ ਮਹੀਨੇ ਦੀਆਂ ਤਨਖਾਹਾਂ ਨਹੀਂ ਪਈਆਂ। ਅੱਜ ਛੱਬੀ ਤਰੀਕ ਹੋ ਗਈ ਆ। ਇਸ ਕਰਕੇ ਮੁਲਾਜ਼ਮਾਂ 'ਚ ਸਾਰਾ ਰੋਸ ਸੀ। ਮੁਲਾਜ਼ਮ ਸਾਰੇ ਦੁਆਲੇ ਸਾਡੇ ਵੀ ਹੁੰਦੇ ਵੀ ਤੁਸੀਂ ਗੱਲ ਨਹੀਂ ਕਰਦੇ। ਅਸੀਂ ਗੱਲ ਕੀ ਇੰਨੀ ਵਾਰ ਤੇ ਕਰ ਚੁੱਕੇ। ਸਰ- ਪੰਜਾਬ ਸਰਕਾਰ ਜੀਐਸਟੀ ਭੇਜੇ ਤੇ ਪੈਸੇ ਦਊ ਕਮਿਸ਼ਨਰ। ਕਮਿਸ਼ਨਰ ਕੋਲ ਪੈਸੇ ਹੋਣਗੇ ਤੇ ਉਹ ਫੇਰ ਹੀ ਦਊਗਾ ਨਾ। ਫੇਰ ਅਸੀਂ ਇਸ ਕਰਕੇ ਵੀ ਸਾਡਾ ਬਾਲਮੀਕ ਪ੍ਰਗਟ ਦਿਨ ਆਇਆ, ਅੱਜ ਅਸੀਂ ਰੋਸ ਮੁਜ਼ਾਹਰਾ ਕੀਤਾ। ਕਮਿਸ਼ਨਰ ਸਾਹਿਬ, ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਵਾ ਜੀਐਸਟੀ ਭੇਜਣ ਤੇ ਸ- ਕਮਿਸ਼ਨਰ ਸਾਹਿਬ ਨੇ ਵਾਅਦਾ ਕੀਤਾ ਵੀ ਮੈਂ ਤੁਹਾਡੇ ਪ੍ਰਗਟ ਦਿਨ ਤੋਂ ਪਹਿਲਾਂ ਪਹਿਲਾਂ, ਪਹਿਲੀ ਦੋ ਤਰੀਕ ਤੇ ਤੁਹਾਡੀਆਂ ਤਨਖਾਹਾਂ ਪੈ ਜੇ, ਦੋ ਤਰੀਕ ਤੇ ਦੁਸਹਿਰਾ ਵਾ, ਪਹਿਲੀ ਤੋਂ ਪਹਿਲਾਂ ਪਹਿਲਾਂ ਤਨਖਾਹਾਂ ਤੁਹਾਡੀਆਂ ਪੈ ਜਾਣਗੀਆਂ। ਅਸੀਂ ਉਸ ਵਿਸ਼ਵਾਸ ਨਾਲ ਉੱਠ ਕੇ ਆਏ ਹਾਂ ਵੀ ਅਸੀਂ ਐਤਕੀਂ ਦਿਹਾੜ ਖਾਲੀ ਨਹੀਂ ਜਾਣ ਦੇਣਾ ਵੀ ਤਨਖਾਹਾਂ ਤੋਂ ਬਗੈਰ ਮਨਾਓ। ਇਹ ਕੋਈ ਤ- ਦਿਹਾੜ ਹੀ ਜਿਹੜਾ ਪੈਸਿਆਂ ਦਾ, ਪੈਸੇ ਤੋਂ ਬਗੈਰ ਕਿੱਦਾਂ ਤਿਉਹਾਰ ਮਨਾ ਸਕਦਾ ਕੋਈ? ਇਸ ਕਰਕੇ ਸਾਡਾ ਰੋਸ ਮੁਜ਼ਾਹਰਾ ਸੀ ਅੱਜ। ਅਸੀਂ ਬਹੱਤਰ ਘੰਟੇ ਦਾ ਨੋਟਿਸ ਵੀ ਦਿੱਤਾ ਤੇ ਨੋਟਿਸ ਇਸ ਕਰਕੇ ਅਸੀਂ ਵਾਪਸ ਲੈ ਲਿਆ ਵੀ ਕਮਿਸ਼ਨਰ ਸਾਹਿਬ ਨੇ ਕਿਹਾ, ਜੇ ਤੁਹਾਡੀਆਂ ਤਨਖਾਹਾਂ ਉਹ ਤੋਂ ਪਹਿਲਾਂ ਪਹਿਲਾਂ ਨਾ ਪੈਣਗੀਆਂ, ਫਿਰ ਤੁਸੀਂ ਮੇਰੇ ਨਾਲ ਗੱਲ ਕਰ, ਫਿਰ ਅਸੀਂ ਨੋਟਿਸ ਦੇਵਾਂਗੇ। ਸਾਡੀ ਲੜਾਈ ਜਿਹੜੀ ਹੈ ਪੰਜਾਬ ਸਰਕਾਰ ਨਾਲ ਹੋਏਗੀ। ਧੰਨਵਾਦ।